ਲਓ ਜੀ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ।
ਮੈਂ ਤਾਂ ਮੁੰਡਾ ਸੋਹਣਾ ਬਹੁਤ ਲੱਗਦਾ ਹੈ।
ਜਿੰਮ ਜਾਣ ਲੱਗ ਪਿਆ, ਸੋਹਣਾ ਹੀ ਹੋਣਾ ਹੁਣ ਦੋ ਦਿਨ ਮੈਂ। ਆਹ ਲੈ ਬੂਟ ਪਾਲਾ।
ਨਾ ਲਓ ਜੀ, ਚੱਕੋ ਜੀ ਬੂਟ।
ਹਾਂ ਬੁੱਗੀ, ਕੀ ਹਾਲ ਤੇਰਾ? ਠੀਕ ਆ? ਦੇਖ।
ਲੈ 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 ਲੈ, ਆਹ ਦੇਖ ਲਓ ਡੌਨ ਸਾਹਿਬ, ਡੌਨ ਸਾਹਿਬ ਦੇਖ ਲਓ। ਸਤਿ ਸ਼੍ਰੀ ਅਕਾਲ ਕਰ ਦਿਓ ਸਾਰਿਆਂ ਨੂੰ।
ਮਨੂ ਦੇਖੀ ਦੇਖ, ਮਨੂ ਕੀ ਹੋਇਆ? ਬੁਖਾਰ ਹੋ ਗਿਆ? ਕਿੰਨਾ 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 ਬੁਖਾਰ ਕਿੰਨਾ ਤੈਨੂੰ? ਕੁੱਤਾ ਪਾ ਕੇ ਦੇਖ ਬੂਟ ਜਲਦੀ। ਮੰਮਾ ਜੀ, ਕੀ ਹੋਇਆ ਤੁਹਾਨੂੰ? ਹੂੰ ਕੀ ਹੋਇਆ? ਦਵਾਈ ਲਿਆਉਣੀ ਦੱਸ ਦੇਣਾ ਸੀ ਮੈਨੂੰ, ਮੈਂ ਫੜ ਲਿਆਉਣੀ ਆਉਂਦੇ।
ਹਾਂ, ਤੁਹਾਡੇ ਇਸ਼ਾਰੇ ਮੈਂ ਦੇਖਦੀ ਪਈ ਆ, ਧਿਆਨ ਮੇਰਾ ਤੁਹਾਡੇ ਵੱਲ ਹੀ ਹੁੰਦਾ।
ਕੰਮ ਔਖਾ ਔਖਾ ਕੰਮ ਬੁੱਗੇ।
ਕੋਈ ਨਾ, ਔਖਾ ਹੀ ਸਹੀ। ਸ਼ਾਲ ਦੱਸੋ ਮੈਨੂੰ ਕਿੱਦਾਂ ਦਾ ਲੱਗਦਾ?
ਸਾਰਾ ਕੁਝ ਵਧੀਆ ਲੱਗਦਾ। ਔਖਾ।
ਕੁੱਟੂ ਬਹੁਤ ਆ।
ਮੰਮੀ।
ਦਿਓ।
ਕੀ ਕੀ ਆ? ਜੋਗਣ ਬਣ ਗਈ ਆ ਜੋਗਣ। ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈਆਂ।
ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈਆਂ। ਇੱਕੋ ਵਾਰੀ ਬੋਲਿਆ ਸੀ।
ਹੀਲ ਪਟਾਰੀ ਪਾਲ ਇਸ਼ਕ ਦੀ ਰੋਗਣ ਹੋ ਗਈਆਂ।
ਜੋਗੀਆ ਵੇ ਜੋਗੀਆ ਵੇ ਜੋਗੀਆ, ਤੇਰੀ ਜੋਗਣ ਹੋ ਗਈਆਂ।
ਤੇਰੀ ਜੋਗਣ। ਮੈਨੂੰ ਗਾਣਾ ਗਾਣਾ ਸੁਣਾਓ, ਗਾਣਾ ਗਾਣਾ ਪਹਿਲਾਂ ਗਾਣਾ ਸੁਣਾਓ।
ਅੱਛਾ ਚੱਲੀਏ ਫਿਰ ਆਪਾਂ।
ਉਧਰ ਮੂੰਹ ਕਰੋ, ਦੇਖਿਓ ਤੁਹਾਨੂੰ ਗਾਣਾ ਸੁਣਾਉਂਦਾ ਮਨਵੀਰ। ਮਨੂ ਉੱਠ, ਗਾਣਾ ਸੁਣਾਓ, ਗਾਣਾ ਸੁਣਾਓ ਤੇਰੀ ਮਾਂ ਨੂੰ।
ਮੈਂ ਆ ਉਹਦੀ ਮਾਂ।
ਤੂੰ ਬੂਟ ਪਾ ਯਾਰ ਪ੍ਰੀਤ।
ਮੈਂ ਪਾ- ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਮੇਰੇ ਵੱਲੋਂ, ਪ੍ਰੀਤ ਵੱਲੋਂ, ਸਾਡੀ ਤਾਈ ਵੱਲੋਂ, ਇੱਕ ਸਾਡੀ ਮੰਮੀ ਵੱਲੋਂ।
ਸਾਡੀ ਮੰਮੀ ਵੱਲੋਂ।
ਮੰਮੀ ਸਾਡੀ ਪੰਜ ਫੁੱਟ ਦੂਰ ਬੈਠੀ ਲੱਗ ਗਿਆ ਮਾੜਾ ਤਾਈ ਦੇ ਨਾਲ।
ਧੁੱਪ ਪੈਂਦੀ ਧੁੱਪੇ ਥੋੜੇ।
ਸਾ ਦੋ ਭੈਣਾਂ ਬੈਠੀਆਂ ਅੱਜ ਇਕੱਠੀਆਂ,
ਹਾਂ,
ਇੱਕ ਪਤਲੀ ਇੱਕ ਭਾਰੀ,
ਇੱਕ ਮੋਟੀ।
ਇਹ ਵੱਡੀ ਆ ਕਹਿ।
ਇੱਕ ਤਾਈ ਵੱਡੀ ਸਾਡੀ, ਇੱਕ ਮੰਮੀ। ਉਹ ਇੱਕ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਨੀ ਸੀ ਵੀ ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ।
ਖੁਸ਼ ਰਵੇ ਸਾਡੀ ਨੂੰਹ।
ਬਾਈ ਕਹਿੰਦੀ ਖੁਸ਼ ਰਵੇ ਸਾਡੀ ਨੂੰਹ। ਤੇ ਉਹ ਆਪਣਾ ਦੂਜਾ ਆਪਾਂ ਬਲੌਗ ਪਾਇਆ ਸੀ ਪਰਸੋਂ ਵੀ ਘਰ ਵਾਲਾ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਕੀਤਾ ਬਲੌਗ ਨੂੰ, ਦਿੱਤਾ ਪਿਆਰ।
ਵੀ ਖੁਸ਼ ਰਹਿਣ ਦੋਨੇ ਜਣੇ।
ਤੇ ਸਾਨੂੰ ਮੇਰੇ ਖਿਆਲ ਨਾਲ ਇੱਕ ਮਿੰਟ ਜੀ, ਚਾਲੀ ਕੁ ਫੋਨ ਇੱਦਾਂ ਦੇ ਆਏ ਆ ਵੀ ਕਹਿੰਦੇ ਸਾਡੇ ਇੱਥੇ ਸਾਡਾ ਘਰ ਆ, ਅਸੀਂ ਬਾਹਰ ਆ, ਆਹ ਚਾਬੀਆਂ ਲੈ ਲਓ, ਰਹਿ ਲਓ, ਹੈ ਨਾ। ਬੜੇ ਫੋਨ ਆਏ,
ਮਤਲਬ ਘਰੇ ਵੀ ਆ ਗਏ ਸੀ ਸਾਡੇ, ਇੰਨਾ ਜ਼ਿਆਦਾ ਪਿਆਰ ਕਰਦੇ।
ਘਰੇ ਵੀ ਸਾਡੇ ਆਏ ਕੱਲ੍ਹ। ਅਤੇ ਉਹ ਆਪਣਾ ਕੀ ਕਹਿੰਦੇ ਹੁੰਦੇ ਉਹਨੂੰ, ਗੱਲ ਹੈਗੀ ਸੀ ਇੱਦਾਂ, ਉਹ ਗੱਲ ਉਹ ਰੈਂਟ ਸੀ, ਰੈਂਟ ਦੀ ਗੱਲ ਸੀ ਇੱਦਾਂ ਵੀ ਮਿਲਦੇ ਸੀ, ਦੂਰ ਮਿਲਦੇ ਸੀ, ਪਰ ਆਪਾਂ ਰਹਿਣਾ ਚਾਹੁੰਦੇ ਸੀ ਸਾਡੇ ਇੱਥੇ ਲਾਗੇ, ਵੀ ਸਾਨੂੰ ਮਤਲਬ ਸਾਡੇ ਲਾਗੇ ਮਿਲ ਜਾਵੇ, ਦੂਰ ਨਹੀਂ ਜਾਣਾ ਚਾਹੁੰਦੇ ਸੀ।
ਹਾਂਜੀ।
ਭਾਵੇਂ ਰੈਂਟ 'ਤੇ ਮਿਲਦਾ ਸੀਗਾ, ਅਸੀਂ ਉੱਥੇ ਵੀ ਰੈਂਟ 'ਤੇ ਸੀ ਅਤੇ ਲੈਣਾ ਸੀ ਆਪਾਂ ਨੂੰ ਵੀ ਲਾਗੇ ਮਿਲ ਜਾਵੇ। ਉਹ ਜਿੱਦਾਂ ਮਿਲਦਾ ਸੀ ਭੋਗਪੁਰ, ਭੋਗਪੁਰੋਂ ਵੀ ਬਹੁਤ ਫੋਨ ਆਏ, ਘੋੜਾ ਬਈ ਇੱਦਾਂ ਮਤਲਬ ਸਾਨੂੰ ਆਪਣੇ ਲਾਗੇ ਚਾਹੀਦਾ ਅੱਡੇ 'ਤੇ। ਅਤੇ ਚਲੋ ਵਧੀਆ ਗੱਲ ਇਹ ਆ ਵੀ ਡੇਢ ਮਹੀਨੇ ਦਾ ਟਾਈਮ ਆਪਾਂ ਨੂੰ ਮਿਲ ਗਿਆ, ਠੀਕ ਆ। ਹੁਣ ਡੇਢ ਮਹੀਨਾ ਆਪਣੇ ਕੋਲ ਹੈਗਾ ਆ, ਆਪਾਂ ਲਾਗੇ ਲੱਭ ਲੈਣਾ, ਡੇਢ ਮਹੀਨਾ ਟਾਈਮ ਆ।
ਹਾਂਜੀ।
ਅਤੇ ਜੇ ਇੱਕ ਬੰਦੇ ਨਾਲ ਆਪਾਂ ਗੱਲ ਵੀ ਕੀਤੀ ਹੋਈ ਸੀ, ਉਹ ਖਰੇ ਟਾਈਮ ਘੁੰਮ ਗਿਆ, ਉਹਨੇ ਰੈਂਟ ਜ਼ਿਆਦਾ ਕਹਿਣ ਲੱਗ ਪਿਆ, ਪੰਜ ਹਜ਼ਾਰ ਤੋਂ ਆ ਗਿਆ ਸੱਤ ਹਜ਼ਾਰ 'ਤੇ।
ਹੂੰ।
ਸੋ ਹੋਰ ਵੀ ਆਪਾਂ ਕੋਲ ਡੇਢ ਮਹੀਨਾ ਹੁਣ ਮਿਲ ਗਿਆ ਆ, ਡੇਢ ਮਹੀਨੇ ਤੱਕ ਆਪਾਂ ਲੱਭ ਲੈਣਾ ਕੋਈ ਨਾ ਕੋਈ, ਠੀਕ ਨਹੀਂ। ਬਾਕੀ ਤਾਈ ਸਾਡੀ ਲੱਭਣ ਦਈ ਆ, ਤਾਈ ਨੇ ਕੋਈ ਨਾ ਕੋਈ ਤੁਹਾਨੂੰ ਲੱਭ ਦੇਣੀ ਜਗ੍ਹਾ ਲਾਗੇ ਛਾਗੇ, ਤਾਈ ਸਾਡੇ ਲਈ ਜੁਗਾੜ ਕਰਨ ਦਈ ਆ ਹੁਣ, ਠੀਕ ਆ ਜੀ।
ਸਾਡੇ ਲਈ ਜੁਗਾੜ ਕਰ ਦੇਣਾ।
ਬਾਕੀ ਇੰਨੇ ਮੈਸੇਜ, ਇੰਨਾ ਪਿਆਰ, ਇੱਕ ਲੱਖ ਵਿਊ ਬਲੌਗ ਨੂੰ, ਇੱਕ ਲੱਖ ਵਿਊ ਬਲੌਗ ਨੂੰ ਆਇਆ ਅਤੇ ਇੱਕ ਲੱਖ ਵਿੱਚੋਂ ਇੱਕ ਦੋ ਕਮੈਂਟ ਗਲਤ ਸੀ, ਬਾਕੀ ਕਮੈਂਟ ਬਹੁਤ ਪਿਆਰੇ ਸੀ। ਜਿਹੜੇ ਗਲਤ ਕਮੈਂਟ ਸੀ ਲੱਖ, ਇੱਕ ਦੋ ਕਮੈਂਟਾਂ ਕਰਕੇ ਮੈਂ ਲੱਖ ਬੰਦਾ ਥੋੜ੍ਹਾ ਛੱਡਣਾ।
ਹੁਣ ਅਸੀਂ ਇੱਕ ਦੋ ਕਮੈਂਟਾਂ ਕਰਕੇ ਬਾਕੀਆਂ ਨੂੰ ਥੋੜਾ ਛੱਡਣਾ।
ਬਾਕੀ ਸੌ ਜਿਨ੍ਹਾਂ ਨੇ ਕਮੈਂਟ ਕੀਤੇ ਸੀ ਗਲਤ, ਆਪਾਂ ਉਹਨਾਂ ਨੂੰ ਬਲੋਕ, ਮਤਲਬ ਦੁਬਾਰਾ ਬਲੋਕ 'ਚ ਕਮੈਂਟ ਕਰ ਹੀ ਨਹੀਂ ਸਕਦੇ। ਸੋ ਇੰਨਾ ਪਿਆਰ ਕਰਦੇ, Support ਕਰਦੇ ਹੋ, ਬਹੁਤ ਵਧੀਆ ਲੱਗਦਾ। ਤੁਸੀਂ ਇੰਨੀ ਪਿਆਰ ਅਤੇ ਇੰਨੀ Support ਕਰਦੇ, ਸਾਨੂੰ ਬਹੁਤ ਹੀ ਵਧੀਆ ਲੱਗਦਾ। ਸਾਡੀ ਮਾਤਾ ਆਪਣੇ ਨਾਲ ਬਹੁਤ ਖੁਸ਼ ਰਹਿੰਦੀ ਹੁਣ, ਠੀਕ ਆ। ਬਾਕੀ ਸਾਡੀ ਤਾਈ ਆ, ਤਾਈ ਸਾਡੀ ਵੀ, ਉਹ ਮੈਂ ਕਿਹਾ ਬਾਂਸ ਕਿੱਧਰੋਂ ਆ ਗਿਆ। ਅਤੇ ਸਾਡੀ ਮਾਸੀ, ਮਾਸੀ ਜੀ ਮਾੜਾ ਇੱਧਰ ਆਇਓ, ਚੁੰਨੀ ਲਿਆਓ।
ਮੈਂ ਆਰ ਚੁੰਨੀ ਤੇ ਆਰ ਤੇ ਸੂਟ
ਅਤੇ ਵਿਆਹ ਦੀਆਂ ਤੁਸੀਂ, ਅਸੀਂ ਵਿਆਹ ਦਾ ਵੀ ਬਲੋਗ ਕੱਲ੍ਹ ਪਾਇਆ ਸੀ, ਤੁਸੀਂ ਵਿਆਹ ਵਾਲੇ ਬਲੋਗ ਨੂੰ ਬਹੁਤ ਪਿਆਰ ਦਿੱਤਾ। ਸਾਡੀ ਮਾਸੀ ਦੇ ਘਰੇ ਵਿਆਹ ਸੀਗਾ, ਵਿਆਹ ਹੋ ਗਿਆ ਆ ਅਤੇ ਵਿਆਹ ਬਲੋਗ ਵੀ ਤੀਹ ਹਜ਼ਾਰ ਪਲੱਸ ਚੱਲ ਗਿਆ।
ਉੱਥੇ ਕਰਦੇ ਆ, ਉੱਥੇ ਦੇ
ਆ ਜਾਓ।
ਅੱਛਾ।
ਅਤੇ ਸਾਡੀ ਮਾਸੀ ਇੱਧਰ, ਸਾਰੇ ਜਾਣਿਆਂ ਨੇ ਮਾਸੀ ਵਧਾਈਆਂ ਬਹੁਤ ਦਿੱਤੀਆਂ ਕੱਲ੍ਹ, ਸਾਰਿਆਂ ਨੇ ਧੰਨਵਾਦ ਕਰਦੀ ਮੈਂ ਕਿਹਾ ਸਾਰਿਆਂ ਦਾ।
ਅੱਛਾ,
ਕੱਲ੍ਹ ਦੇ ਬਲੋਗ 'ਚ ਵੀ ਦੋ ਹਜ਼ਾਰ ਕਮੈਂਟ ਆਇਆ, ਮਾਸੀ ਨੂੰ ਵਧਾਈਆਂ ਦਿੱਤੀਆਂ ਵਿਆਹ ਦੀਆਂ।
ਠੀਕ ਆ ਮਾਂ। ਵਿਆਹ ਦੀ ਵਧਾਈਆਂ ਬਹੁਤ। ਅੱਛਾ ਜੀ, ਧੰਨਵਾਦ।
ਧੰਨਵਾਦ ਸਾਰਿਆਂ ਦਾ ਮਾਸੀ ਵੱਲੋਂ, ਤੁਸੀਂ ਇੰਨਾ ਪਿਆਰ ਕੀਤਾ, ਇੰਨੀ Support ਕੀਤੀ ਆ। ਅਤੇ ਮਾਸੀ ਦਾ ਵਿਆਹ ਘਰੇ ਸੀਗਾ, ਬਹੁਤ ਵਧੀਆ ਹੋ ਗਿਆ। ਬਾਬੇ ਵੀ ਆਏ ਸੀ, ਬਾਬੇ ਵੀ ਸਾਡੇ ਘਰੇ ਆਏ ਸੀ, ਉਹ ਵੀ ਆ ਕੇ ਚਲ ਗਏ ਅੱਜ।
ਮਾਸੀ ਦਾ ਵਿਆਹ।
ਹਾਂਜੀ, ਆਹ ਸਾਡਾ ਨੰਨੂ ਕਹਿ ਹੈਲੋ ਨੰਨੂ।
ਮੈਨੂੰ ਗੁੱਡਿਆਂ ਨਾਲ ਖੇਲਦਾ ਫਿਰਦਾ, ਕੁੜੀ ਲਈ ਆਉਂਦਾ ਖਿੱਚ ਖਿੱਚ ਕੇ।
ਆਹੋ, ਅੰਦਰ ਟੈਡੀ ਸਾਰੇ ਇਹਨੇ ਖਲਾ ਖਿਲਾਰਤੇ ਤੁਹਾਡੇ।
ਹਾਂ, ਵਿਆਹ ਬਹੁਤ ਵਧੀਆ ਹੋ ਗਿਆ ਮਾਸੀ, ਅਤੇ ਰੌਣਕਾਂ ਰੌਣਕਾਂ ਪੂਰੀਆਂ, ਬਹੁਤ ਸੋਹਣਾ ਵਿਆਹ ਹੋਇਆ। ਅਤੇ ਤੁਸੀਂ ਬਹੁਤ ਜਾਣਿਆਂ ਨੇ ਕਮੈਂਟ ਕੀਤੇ, ਵਧਾਈਆਂ ਦਿੱਤੀਆਂ ਮਾਸੀ ਨੂੰ ਵਿਆਹ ਦੀਆਂ। ਮਾਸੀ ਵੱਲੋਂ ਸਾਰਿਆਂ ਨੂੰ ਧੰਨਵਾਦ। ਠੀਕ ਨਹੀਂ ਮਾਸੀ?
ਧੰਨਵਾਦ।
ਹਾਂ, ਮਾਸੀ ਕੱਪੜੇ ਧੋਂਦੀ ਸੀ, ਹੁਣ ਉੱਠ ਕੇ ਆਈ ਉਧਰ ਉਧਰ ਨੂੰ। ਮੈਂ ਕਿਹਾ ਮਾਸੀ ਆ ਜਾ। ਅਤੇ ਵਿਆਹ ਵਾਲਾ ਮੁੰਡਾ ਅੱਜ ਥੋੜ੍ਹਾ ਜਿਹਾ ਬਿਜ਼ੀ ਆ, ਫੋਨ 'ਤੇ ਲੱਗਾ ਹੈ ਜੀ। ਵਿਆਹ ਵਾਲਾ ਮੁੰਡਾ ਇੱਧਰ ਆਓ ਭਾਜੀ। ਸਾਰਿਆਂ ਨੇ ਕੱਲ੍ਹ ਮੈਂ ਕਿਹਾ ਕਮੈਂਟ ਆਏ, ਵਧਾਈਆਂ ਬਹੁਤ ਆਈਆਂ, ਸਾਰਿਆਂ ਨੂੰ ਧੰਨਵਾਦ ਕਰ ਦਿਓ ਅੱਜ।
ਧੰਨਵਾਦ ਬਹੁਤ ਬਹੁਤ, thank you so much.
Thank you so much. ਇਹ ਅੱਜ ਆਪਣਾ ਉਹ ਕੀ ਸੀ ਉਹਨੂੰ ਕਹਿੰਦੇ ਮਾਸੀ, ਜਠੇਰੇ ਹਨਾ, ਜਠੇਰੇ ਵੀ ਅੱਜ ਪੂਜ ਲਏ ਆਪਾਂ, ਉਹ ਵੀ ਮੈਂ ਬਲੌਗ ਵਿੱਚ ਲਾਵਾਂਗਾ, ਮਨਾ ਲਏ ਹਨਾ, ਜਠੇਰੇ ਵੀ ਮਨਾ ਹੋ ਗਏ ਆ, ਉਹ ਬਲੌਗ ਮੈਂ ਲਾਉਣ ਲੱਗਾ ਆ, ਉਹ ਵੀ ਸਾਰਾ ਦੇਖਿਓ ਤੇ ਸਾਰੇ ਜਣੇ ਪਿਆਰ ਕਰਦੇ ਰਹੋ।
ਹਾਂ, ਮਨਾ ਲੈ।
ਆਪਣੇ ਤਾਂ ਉਧਰ ਹੀ ਹੋ ਗਏ ਸੀ ਨਾ, ਸਾਡੇ ਤਾਂ ਉਧਰ ਹੀ ਕਰਦੇ
ਹਾਂ, ਆਪਣੇ ਆਪਣਾ ਉਦੋਂ ਤਾਈ ਤਾਈ ਘਰੇ ਹੋ ਗਈ ਹੈ ਨਾ, ਤੇ ਆਪਣੇ ਅੱਜ ਹੋ ਗਿਆ।
ਤਾਈ ਘਰੇ ਹੋ ਗਏ ਸਾਰੇ ਸ਼ਗਨ ਵਿਹਾਰ।
ਅੱਜ ਮਤਲਬ ਕੱਲ ਅਸੀਂ ਸਾਡਾ ਵਿਆਹ ਹੋ ਗਿਆ ਕੰਪਲੀਟ, ਅੱਜ ਅਸੀਂ ਮਾਸੀ ਕੋਈ ਨਾ ਚੱਲ, ਅੱਜ ਜਠੇਰੇ ਵੀ ਮਨਾ ਹੋ ਗਏ ਆ ਤੇ ਅੱਜ ਆਪਣਾ ਸਾਰੇ ਕੰਮ ਹੋ ਗਏ, ਮਤਲਬ ਹੁਣ ਟੈਂਟ ਟੁੰਟ ਜਿਹੜਾ ਵਾਪਸੀ ਕਰਨ
ਹਾਂਜੀ
ਪੁੱਛ ਲਾ ਵੀ ਆ
ਚੱਲੇ ਆ ਅਸੀਂ ਅੱਜ। ਆਹੋ ਬਾਬੇ ਵੀ ਆ ਗਏ ਅੱਜ, ਉਹਨਾਂ ਨੂੰ ਉਹ ਵੀ ਸਾਡੇ ਕੋਲ ਲੈ ਕੇ ਗਏ ਆ ਇਕਹੱਤਰ ਸੌ ਰੁਪਈਆ, ਇਕਹੱਤਰ ਸੌ ਰੁਪਈਆ ਲੈ ਕੇ ਗਏ ਬਾਬੇ ਵੀ।
ਹਾਂ, ਉਹ ਗਾਲ ਕੱਢਣਾ ਜਾਣਾ ਤਾਂ ਨਹੀਂ ਦਿੱਤਾ।
ਤੇ ਬਾਕੀ ਇੰਨਾ ਪਿਆਰ ਕਰਦੇ, ਧੰਨਵਾਦ ਤੁਹਾਡਾ ਸਾਰਿਆਂ ਦਾ। ਹੁਣ ਆਪਾਂ ਤੁਹਾਨੂੰ ਅਗਲਾ ਬਲੌਗ ਦਿਖਾਉਂਦੇ ਆ। ਹਾਂਜੀ ਹਾਂਜੀ,
ਤੁਹਾਨੂੰ ਗਾਲਾਂ
ਕਹਿ ਹੈਲੋ, ਕਿੱਦਾਂ ਜੀ, ਠੀਕ ਹੋ?
ਹੁਣ ਗਏ ਆ ਹੁਣ ਉਹ ਸਾਡੇ ਸਾਡੇ ਅਸੀਂ ਜਦੋਂ ਬਲੌਗ ਪਾਈ ਬੰਦੇ।
ਜੀ, ਆਪਾਂ ਨੂੰ ਅਸੀਂ ਵਿਆਹ ਵਾਲੇ ਘਰੇ ਸੀਗੇ, ਸਾਨੂੰ ਅਰਜੈਂਟਲੀ ਆਉਣਾ ਪਿਆ ਕਿਉਂਕਿ ਸਾਨੂੰ ਸਪੈਸ਼ਲੀ ਮਿਲਣ ਆ ਰਹੇ ਆ ਦੀਦੀ ਹੁਣੀ।
ਹਾਂ
ਤੇ ਆਪਾਂ ਹੁਣ ਘਰੇ ਆਏ ਸੀਗੇ। ਹੁਣ ਜਦੋਂ ਦੀਦੀ ਹੁਣੀ ਆਉਂਦੇ ਆ ਫਿਰ ਤੁਹਾਡੇ ਨਾਲ ਉਹਨਾਂ ਦੀ ਆਪਾਂ ਗੱਲਬਾਤ ਕਰਾਉਂਦੇ ਆ, ਠੀਕ ਆ, ਉਹਨਾਂ ਦਾ ਕਿਵੇਂ ਦਾ ਨੇਚਰ ਆ, ਕਿਵੇਂ ਦਾ ਨਹੀਂ।
ਹਾਂ,
ਤੇ ਆਪਾਂ ਹੁਣ ਘਰੇ ਆਏ ਸੀ ਦੋਨੋਂ ਜਣੇ, ਮੰਮਾ ਤੇ ਮੈਂ ਆ ਗਏ, ਅਸੀਂ ਸਕੂਟਰੀ ਤੇ ਆ ਗਏ ਆ। ਵਿਕਰਮ ਤੇ ਮਨਵੀਰ ਉੱਥੇ ਹੀ ਆ ਕਿਉਂਕਿ ਉਹ ਫੇਰ ਚਾਹ ਚੂਹ ਬਣਦੀ ਪਈ ਸੀ, ਮਨਵੀਰ ਸੁੱਤਾ ਪਿਆ ਸੀਗਾ ਤੇ ਇਸ ਕਰਕੇ ਉਹ ਉੱਥੇ ਹੀ ਆ ਤੇ ਫਿਰ ਆਪਾਂ ਘਰੇ ਆ ਗਏ ਸੀ।
ਸੁੱਤਾ ਪਿਆ। ਹੂੰ।
ਹੁਣ ਜਦੋਂ ਇਹ ਆਂਦੇ ਆ ਭਾਜੀ ਹੁਣੀ, ਦੀਦੀ ਆ, ਉਹਨਾਂ ਦੀ ਇੱਕ ਛੋਟੀ ਬੇਟੀ ਆ ਤੇ ਉਹ ਬਹੁਤ ਪਿਆਰੀ ਆ, ਤੇ ਉਹ ਜਦੋਂ ਆਂਦੇ ਆ ਫਿਰ ਆਪਾਂ, ਹਾਂ ਕੱਲ ਦੇ ਸਾਨੂੰ ਫੋਨ ਕਰਦੇ ਸੀਗੇ, ਕੱਲ ਪਤਾ ਨਹੀਂ ਲੱਗਾ, ਹੁਣ ਅੱਜ ਸਾਨੂੰ ਪਤਾ ਲੱਗਾ ਆ।
ਵਿਚਾਰੇ ਆ ਕੱਲ ਦੇ ਫੋਨ ਕਰਦੇ।
ਤੇ ਹੁਣ ਫਿਰ ਮੈਂ ਆਈ ਸੀਗੀ ਸਪੈਸ਼ਲੀ ਉਹਨਾਂ ਲਈ ਘਰੇ, ਤੇ ਉਹ ਹੁਸ਼ਿਆਰਪੁਰ ਤੋਂ ਸਪੈਸ਼ਲੀ ਆ ਰਹੇ ਆ। ਤੇ ਜਦੋਂ ਉਹ ਆਂਦੇ ਆ ਫਿਰ ਤੁਹਾਡੇ ਨਾਲ ਆਪਾਂ ਕਰਦੇ ਆ ਸਾਰੀ ਗੱਲਬਾਤ। ਬਾਏ। ਤੇ ਆਏ ਤਾਂ ਹੈ ਨਹੀਂ, ਅਸੀਂ ਵੇਟ ਕਰੀ ਜਾਂਦੇ ਪਏ ਆ। ਮਮਾ ਬਾਹਰ ਬੈਠੇ ਹੋਏ ਆ, ਮੰਮਾ ਉਹ ਬੈਠੇ ਹੋਏ,
ਇੰਤਜ਼ਾਰ ਕਰਦੇ ਪਏ ਆ।
ਇੰਤਜ਼ਾਰ ਹੋ ਰਿਹਾ ਸਾਨੂੰ, ਇੰਤਜ਼ਾਰ ਹੋ ਰਿਹਾ।
ਮਹਿਮਾਨ।
ਹੋਰ ਇੰਨੇ ਮਾਣ ਨਾਲ ਸਾਨੂੰ ਮਿਲਣ ਕੋਈ ਆਂਦਾ ਪਿਆ, ਆਪਾਂ ਇੰਤਜ਼ਾਰ ਕਰ ਰਹੇ ਉਹਨਾਂ ਦਾ।
ਹਾਂ,
ਇੰਤਜ਼ਾਰ ਕੀ ਘੜੀ, ਜਦੋਂ ਉਹ ਆ ਗਏ ਫਿਰ ਕਹਿਣਾ ਇੰਤਜ਼ਾਰ ਕੀ ਘੜੀ ਖਤਮ।
ਇੰਤਜ਼ਾਰ ਵਿਚਾਰੇ ਦੀ ਜ਼ਬਾਨ। ਨਹੀਂ, ਉਹਨਾਂ ਨੂੰ ਲੋਕੇਸ਼ਨ
ਲੋਕੇਸ਼ਨ ਸੈਂਡ ਕੀਤੀ ਆ ਮੈਂ। ਪਹਿਲਾਂ ਵਿਚਾਰੇ ਗਲਤ ਰੋਡ ਤੇ ਪੈ ਗਏ ਸੀ, ਗਲਤ ਰੋਡ ਤੇ ਪੈ ਗਏ ਸੀਗੇ ਉਹ। ਹੁਣ ਫਿਰ ਆਉਂਦੇ ਦੇਖਦੇ ਆ। ਇਹ ਤਾਂ ਬੱਸ ਹੀ ਲੰਘੀ ਆ ਸਕੂਲ ਵਾਲੀ, ਫਿਰ ਲੰਘੀ ਆ ਬੱਸ
ਬਾਅਦ ਚ ਗੱਡੀ ਚ
ਸਕੂਲ ਵਾਲੀ ਆ ਹਜੇ ਬੱਸ ਲੰਘੀ।
ਨਹੀਂ, ਉਦਾਂ ਬਾਅਦ ਚ ਗੱਡੀ ਚ ਗੱਡੀ ਚ ਆਉਂਦੇ।
ਹਾਂਜੀ ਹਾਂ,
ਹਾਂ, ਦੇਖ ਪਰੇ ਉਹ ਤੇ ਦੇਖਾਂ ਸ਼ਾਇਦ ਉੱਧਰ ਉੱਧਰ ਨੂੰ ਆ।
ਬਾਈਕ ਬੁਈਕ ਤੇ ਤਾਂ ਨਹੀਂ। ਹਾਂ ਤੁਸੀਂ ਦੇਖੋ ਮਾੜਾ ਜਿਹਾ ਉੱਧਰ ਨੂੰ ਹੋ ਕੇ। ਮੰਮਾ ਦੇਖਦੇ ਆ ਇੱਕ ਮਿੰਟ। ਲੋ ਜੀ ਵਿਚਾਰੇ ਲੱਭ ਲੁੱਭ ਕੇ ਆਏ ਬਹੁਤ ਦੂਰੋਂ, ਮਸਾਂ ਹੀ ਪਹੁੰਚੇ ਆ।
ਵਿਚਾਰੇ ਹੈ ਦੱਸ।
ਮੇਰਾ ਤਾਂ ਮੁੰਡਾ ਉਧਰ ਰੋ ਰੋ ਕੇ ਪਾਗਲ ਹੋ ਗਿਆ।
ਉਹ ਨਹੀਂ ਕਿਸੇ ਦੀ ਉੱਚਦੀ ਨਹੀਂ ਕੀਤੀ। ਆਜੋ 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 ਆਜੋ। ਹੁਣ ਬੋਲੀ।
ਲਓ ਜੀ।
ਸਾਨੂੰ ਆਈਡੀਆ ਦੱਸੋ, ਕਹਿੰਦੇ ਕਿੱਥੇ ਗੱਲ ਕਰਨੀ ਹੈ। ਮੈਨੂੰ ਆੜੀ
ਹੈਲੋ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੈ?
ਪਹੁੰਚ ਗਏ ਰਾਜੀ ਨੂੰ ਰਿਸ਼ਤਾ ਆ ਗਈ।
ਹੋਰ ਆਂਟੀ ਕਿੱਦਾਂ?
ਸਤਿ ਸ਼੍ਰੀ ਅਕਾਲ ਦੀਦੀ ਜੀ।
ਉਹ ਬਹੁਤ ਵਧੀਆ ਪੁੱਤ।
ਸਤਿ ਸ਼੍ਰੀ ਅਕਾਲ।
ਮੇਰਾ ਤਾਂ ਉਧਰ ਮੁੰਡਾ ਰੋ ਰੋ ਪਾਗਲ ਹੋਇਆ ਪਿਆ।
ਪੈਸੇ
ਹਾਏ ਨੀ, ਉੱਥੇ ਆ ਉਹ?
ਹਾਂਜੀ,
ਹਾਂਜੀ,
ਓ
ਉਹ ਉੱਥੇ ਹੀ ਆ ਹਜੇ।
ਉਹ ਆ ਭਾਜੀ
ਹਾਂਜੀ, ਕਿਵੇਂ ਦਾ ਲੱਗਾ ਫਿਰ ਤੁਹਾਨੂੰ ਆਣ ਕੇ?
ਬਹੁਤ ਵਧੀਆ ਲੱਗਾ। ਸਾਡੇ ਕਰਕੇ ਫਟਾਫਟ ਆਏ।
ਵਿਚਾਰੇ ਦੀਦੀ ਹੁਣੀ ਇੰਨਾ ਖੱਜਲ ਖਰਾਬ ਹੋਏ ਨਾ ਅੱਜ, ਫਿਰ ਮੈਂ ਲੋਕੇਸ਼ਨ ਹੀ ਹਾਰ ਕੇ ਸੈਂਡ ਕੀਤੀ ਇਹਨਾਂ ਨੂੰ ਤੇ ਲੋਕੇਸ਼ਨ ਸੈਂਡ ਕੀਤੀ, ਫਿਰ ਇਹ ਪਹੁੰਚੇ ਆਣ ਕੇ।
ਆਈ ਸਾਹਿਬ ਅੱਗੇ ਵਿਚਾਰੇ। ਮੈਂ ਕਿਹਾ ਲੋਕੇਸ਼ਨ ਕਰ ਦੋ।
ਅਸੀਂ ਤਾਂ ਅਚਾਨਕ ਹੀ ਬਾਹਰ ਖੜੇ ਹੋਏ ਸੀਗੇ।
ਮੈਂ ਕਿਹਾ ਮੈਂ ਦੇਖਦੀ ਆ ਵੀ ਚਲੋ ਬੰਦਾ ਹਨਾ ਪਤਾ ਲੱਗ ਹੀ ਜਾਂਦਾ।
ਹਾਂ, ਚਲੋ ਜੀ।
ਨਹੀਂ, ਏਦਾਂ ਸਾਨੂੰ ਆਪਾਂ ਹੀ ਦੇਖਦੇ ਪਏ ਸੀ ਆਪ।
ਦੀਦੀ ਹੁਣੀ ਆ ਕੇ ਬਹਿ ਗਏ ਘਰੇ, ਇਹ ਕੋਲਡ ਡਰਿੰਕ ਵੀ ਕੱਢ ਦਿੱਤੀ।
ਆਹੋ,
ਉਹ ਦੇ। ਹੋਰ ਸੁਣਾਓ, ਠੀਕ ਹੋ?
ਗੱਲਾਂ ਕਰਦੀ ਸੀ ਮਿਲਣ ਆਉਣਾ
ਇਹ ਬਹੁਤ ਕਰਦੀ ਆ।
ਹਾਂ
ਮੈਨੂੰ ਆਈਡੀਆ ਦਿਓ ਸਾਨੂੰ ਤੇ।
ਹੁਣ ਵੀ ਮੈਨੂੰ ਕਹਿੰਦੀ ਸੀ, ਕਹਿੰਦੀ ਇਹਨਾਂ ਨੇ ਚੱਲ ਜਾਣਾ ਮੰਮਾ ਇੱਥੋਂ,
ਹਾਂਜੀ,
ਅੱਛਾ, ਜਾਏ ਨਹੀਂ ਰਹਿਣਾ ਆਪਾਂ ਲਾਗੇ
ਕਿ ਅਸੀਂ ਪਹਿਲਾਂ ਪਹਿਲਾਂ ਹੀ ਜਾਇਆ ਨੇ।
ਠੀਕ ਆ।
ਸਾਗੇ ਹੀ ਪੁੱਤ, ਆਪਾਂ ਦੂਰ ਨਹੀਂ ਜਾਣਾ।
ਹਾਂਜੀ
ਸਾ- ਆਪਣਾ ਪਿੰਡ ਅੱਡਾ ਉਹੀ ਹੈ ਜਿਹੜਾ ਜਿੱਧਰੋਂ ਲੰਘ ਕੇ ਆਏ ਆ।
ਠੀਕ ਹੈ।
ਮੇਨ ਅੱਡਾ ਆਪਣਾ ਉਹੀ ਆ ਕੇ ਪੀਲਾਂ ਦੇ ਆ
ਹਾਂਜੀ।
ਇਹ ਮੈਂ ਨਹੀਂ ਪੀਂਦੀ ਜ਼ਿਆਦਾ।
ਬਸ।
ਬੇਬੀ ਗਰਲ।
ਹਾਂਜੀ, ਬਹੁਤ
ਅੱਛਾ ਜੀ, ਠੀਕ ਹੈ ਵੀਰੇ। ਹੈਲੋ ਨੋਨੀ।
ਆਹ ਦੇਖੋ ਕੁੱਕੂ।
ਮੈਨੂੰ ਬਹਿ ਜਾ।
ਓ ਵਾਹ, ਲੈ ਲੈ ਅ ਕਾਕੀ, ਡਿੰਗ ਡਿੰਗ ਡਿੰਗ।
ਹੈ ਠੀਕ ਹੈ। ਪ੍ਰੀਤ ਦੇਖਦੀ ਹੈ, ਦੇਖਦਾ। ਹੱਸਦੀ ਵੀ ਐ।
ਹੱਸਦੀ ਆ, ਤੁਹਾਡੇ ਵਰਗੀ ਲੱਗਦੀ ਦੀਦੀ।
ਹੈ, ਕਈ ਕਹਿੰਦੇ ਪਾਪਾ ਦੇ ਆ, ਕਈ ਕਹਿੰਦੇ ਮੇਰੇ ਤੇ।
ਨਹੀਂ, ਪਾ- ਪਾਪਾ ਤੇ ਆ।
ਕਿਊਟੀ।
ਦੇ ਨਿੱਕੀ ਜਿਹੀ ਮਿਲਣ ਆਈ ਹੈ ਵਿਚਾਰੀ।
ਆਹੋ,
ਤਿੰਨ ਮਹੀਨੇ ਦੀ ਹੋ ਜਾਣ।
ਦੀਦੀ ਹੁਣੀ ਚੱਲੇ ਆ ਹੁਣ, ਆਏ ਆ ਤੇ ਮਿੰਟ ਮਿੰਟ ਚੱਲੇ ਵੀ ਹੁਣ ਤੁਸੀਂ।
ਹੋਰ ਹੋਰ ਆਵਾਂਗੇ ਫੇਰ, ਤੁਸੀਂ ਆਇਓ ਹੁਣ।
ਇਹ ਬਹੁਤ ਪਿਆਰੀ ਲੱਗਦੀ ਆ।
ਇੱਧਰ ਲਾਓ ਇਹਨਾਂ ਨੂੰ ਵਿੱਚ।
ਉਧਰੋਂ ਆ ਵੀ ਸਾਡਾ ਨਿੱਕੋ ਜਿਹਾ। ਓਏ ਨੀਨੀ ਗੁੱਗੀ, ਬਾਏ ਕਰ ਦੋ, ਬਾਏ ਕਰ ਦੋ, ਕਰ ਦੋ।
ਇਹ ਆਇਆ।
ਓਏ ਓਏ ਓਏ।
ਉਹ ਹੱਥ ਲਓ ਜੀ।
ਹਾਂ।
ਚਲੋ ਠੀਕ ਆ ਫਿਰ, ਬਾਏ ਬਾਏ।
ਠੀਕ ਆ ਦੀਦੀ ਜੀ, ਠੀਕ ਹੈ ਜੀ, ਠੀਕ ਹੈ ਜੀ, ਬਾਏ।
ਹਾਂਜੀ, ਓਕੇ। ਅੱਛਾ ਆਂਟੀ, ਚੱਲ ਤੂੰ ਮਿਲ ਲੈ।
ਠੀਕ ਹੈ ਵੀਰ ਜੀ। ਦੀਦੀ, ਸਮਾਨ
ਤੁਹਾਡਾ ਹੈ, ਉਹਦਾ ਹੈ, ਉਹ ਮਨਵੀਰ ਨੇ ਲੈ ਕੇ ਆਏ।
ਉਹ ਕਹਿੰਦੇ ਮਨਵੀਰ ਲੈ ਲੈ ਕੇ ਆਏ ਕਹਿੰਦੇ।
ਓਹੋ, ਦੱਸ ਇੰਨੀ ਖੇਚਲ ਕੀਤੀ ਕਾਤੋਂ?
ਦੱਸ, ਮੈਂ ਤਾਂ ਅੱਗੇ ਕਿਹਾ ਉਹਨਾਂ ਨੂੰ, ਮੈਂ ਕਿਹਾ ਤੁਸੀਂ ਪੀਣ ਦਾ ਤਾਂ ਸ਼ੌਕੀਨ ਹੈਗਾ ਹੀ ਆ। ਉਹ ਤਾਂ ਹੁਣ ਐਵੇਂ
ਚਲੋ ਚੱਲੇ ਭਾਜੀ ਹੁਣੀ।
ਵਿਕਰਮ ਹੀ ਨਹੀਂ ਲੈ ਕੇ ਮੁੰਡਾ ਉੱਠਿਆ ਆ ਜਾ ਮਿਲ ਲਾ ਲਾਗੇ ਸਾਡੇ।
ਪਹੁੰਚ ਕੇ ਕਰਿਓ ਕਾਲ ਮੈਨੂੰ, ਪਹੁੰਚ ਕੇ ਕਾਲ ਕਰਿਓ ਫੇ।
ਹਾਂਜੀ ਹਾਂਜੀ, ਜ਼ਰੂਰ।
ਉਹ ਖਲਾਰਾ ਪਾਇਆ।
ਨਿਆਣੇ ਅੱਗੇ।
ਅੱਛਾ ਜੀ, ਬਾਏ ਬਾਏ।
ਚੱਲੀਏ ਮਮਾ ਆਪਾਂ ਵੀ? ਹਾਂਜੀ, ਚਾਬੀਆਂ ਦੋਨੇ ਲੈ ਆਇਓ। ਮੇਰਾ ਚਾਰਜਰ ਵੀ ਚੱਕ ਲਿਆਇਓ ਮੜਾ। ਇਹ ਤੁਹਾਡੀ ਰਹਿ ਗਈ, ਟਾਵਰ ਰਹਿ ਗਿਆ ਬੇਬੀ ਦਾ। ਬਾਏ। ਚਲੋ ਹੁਣ ਅਸੀਂ ਵੀ ਚੱਲੇ ਆਂ ਤੇ।
ਟੁੱਟਣੀ ਨਹੀਂ ਚਾਹੀਦੀ।
ਤੋੜਨਾ ਨਹੀਂ।
ਗੁੰਝਲਾਂ ਕੱਢ ਵੇ।
ਕੱਢਣੀਆਂ ਪੈਣੀਆਂ ਆ।
ਹੈ ਮਾਸੀ, ਗਿਆਰਾਂ ਸੌ ਦੇਣਾ ਇਹਨਾਂ ਨੂੰ, ਵੱਧ ਨਹੀਂ ਦੇਣਾ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਜੇ ਲੈਣਾ ਤਾਂ ਇੱਕੀ ਸੌ ਰੁਪਇਆ ਲੈ ਜਾਓ।
ਉਹ ਯਾਰ ਇੱਕੀ ਸੌ ਦੇਣਾ ਹੀ ਗਿਆਰਾਂ ਸੌ ਦੇ ਕੇ ਦੇਣਾ ਆਪਾਂ।
ਗਿਆਰਾਂ ਸੌ ਲੈ। ਉਹ ਕਹਿੰਦੀ ਮੰਨਣਾ ਨਹੀਂ, ਅਟਕ ਜਾ ਕਹਿੰਦੀ। ਮੈਂ ਕਿਹਾ ਸਵਾ ਮਹੀਨਾ ਅਟਕ ਜਾ।
ਬਸ ਠੀਕ ਆ। ਹੋਰ ਆਹੋ ਸੱਚ।
ਉਹ ਕਹਿੰਦਾ ਕਹਿੰਦਾ ਰੁਕਣਾ, ਉਹ ਕਹਿੰਦਾ
ਉਹ ਸਰ ਕਰਾ ਦੇਣਾ ਉਹਨੇ ਹੱਲ ਆਪੇ ਹੀ। ਮੈਂ ਇਕਹੱਤਰ ਹਜ਼ਾਰ ਤੋਂ। ਨਹੀਂ ਨਹੀਂ ਮਾਸੜ। ਕੋਮਲ।
ਹੁਣ ਕਦੋਂ ਨੂੰ?
ਉਹ ਗਾਣੇ ਗੁਣੇ ਤਾਂ ਗਾਓ।
ਪਾਸ ਹੋ ਜਾਣਾ ਆਪੇ।
ਆਪੇ ਹੀ ਪਾਸ ਹੋ ਗਏ ਆ, ਸਾਡੀ ਕੋ ਕੁੜੀ ਪਾਸ ਹੋ ਗਈ ਆ।
ਸੱਸ ਕੰਜਰੀ ਨੇ ਦਿੱਤੀਆਂ ਅੱਧੇ ਹੀ ਨਾ।
ਚੀਰ ਮੀਆਂ ਚੀਰ ਮੀਆਂ।
ਸੁੱਖ ਯਾਰ ਕੀ ਐਵੇਂ ਗੁੰਝਲਾ ਚ ਫਸਿਆ, ਕੱਢ ਦੇ ਮਿੰਟੋ ਮਿੰਟ।
ਕੱਢ ਦਿੱਤੀਆਂ ਅਸੀਂ ਤਾਂ ਮਿੰਟੋ ਮਿੰਟ ਹੀ ਕੱਢ ਦਿੱਤੀਆਂ ਨਾ।
ਖੋਲ ਦੇ, ਖੋਲ ਦੇ।
ਵੱਜੀਆਂ ਇਕੱਠਾ ਨਹੀਂ।
ਉਹੀ ਤਾਂ ਗੱਲ ਆ।
ਕੰਮ ਕਰ ਲਿਆ।
ਕਿਹੜਾ?
ਮਾਫ ਕਰ ਦੋ, ਤੂੰ ਨਾ ਕਰ।
ਕਿੱਦਾਂ ਮਤਲਬ? ਉਹ ਨਹੀਂ ਨਹੀਂ ਯਾਰ ਛੱਡੋ।
ਨਿਆਣੇ ਨੇ ਖੋਲਣੀਆਂ।
ਤਰਸ ਤੇਤੇ ਨਹੀਂ ਹੋਣਾ ਮੈਨੂੰ ਜਿਹੜੇ ਤੂੰ ਰਾਤੀ ਹਿਸਾਬ ਕਿਤਾਬ ਕਰਨਾ ਆ ਉਹ। ਹੁਣ ਇਹ ਨਾ ਕਿ ਟੀਚਰ ਸਿਰ ਦਿੱਤੇ ਆਏ ਖਾ ਗਿਆ ਹੋਣਾ ਇਹ।
ਭਾਬੀ ਦੇ ਮੈਨੂੰ ਤਰਸ ਆ ਗਿਆ ਨੇ ਉੱਠਣਾ ਨਹੀਂ।
ਦੱਸੀ ਮੌਕੇ ਮੌਕੇ ਦੀਆਂ ਗੱਲਾਂ।
ਮਜ਼ਾਕ ਤਾਂ ਕਰ ਲੋ।
ਚੱਲ ਆਹੋ ਚੱਲ ਨਾਲੇ। ਭਾਬੀ ਜੁੱਤੀ ਕਿੱਥੇ ਆ? ਓਏ ਆ ਦੇ, ਚੱਕ ਲਈ ਜੁੱਤੀ ਭਾਬੀ ਦੀ।
ਭਾਬੀ ਨੂੰ ਭਾਵੇਂ ਲੋੜ ਹੀ ਨਾ ਹੋਵੇ।
ਭਾਬੀ ਨੇ ਨੰਗੇ ਪੈਰੀ ਚੱਲ ਜਾਣਾ ਤੇ ਜਾਣਾ ਆ ਹੈਨਾ।
ਉਹ ਆਪਣੇ ਦੂਰ ਆ, ਇੱਥੇ ਚੱਲ ਜਾਣਾ।
ਨਾਲ ਦੇ ਕਿੱਥੇ ਬੰਦੇ ਆਪਣੇ? ਇਹਨਾਂ ਨੇ ਉਹ ਲੈ ਪਾ ਵੀ ਲਈਆਂ ਨਾਲ ਦਿਆਂ ਨੇ ਪਹਿਲਾਂ ਪਾ ਲਈ।
ਉਹ ਨਹੀਂ, ਉਹ ਫਿਰ ਆਪਣੇ ਬੰਦੇ ਆ ਹੁਣ ਬੰਦਾ। ਰਹਿਣ ਦੋ ਯਾਰ, ਛੱਡੋ, ਚੱਲ ਰਹਿਣ ਦੇ ਭਾਬੀ ਤੇ ਦੱਸ ਹੈ। ਚੱਲ ਸੌ ਦੋ ਸੌ ਹੀ ਆਉਂ,
ਲੈਣਾ ਹੀ ਆ ਦੀ ਤੋਂ ਲਾ।
ਕੱਟ ਲੈ ਲੈਣੇ ਭਾਬੀ ਨੂੰ ਆਪਣਾ, ਕੱਟ ਕਰ ਲੈਣੇ।
ਦੀ ਆ ਸਕੈਨਰ ਦੇਣਾ ਮੈਂ ਤੁਹਾਨੂੰ।
ਪੁੱਤ ਬਾਣੀ ਆਪਣੇ ਹੱਥਾਂ ਨਾਲ ਪੁੱਤ ਖੋਲ ਲੈ।
ਧਿਆਨ ਨਾਲ, ਹੌਲੀ ਹੌਲੀ, ਆਰਾਮ ਨਾਲ।
ਆਪਣੇ ਹੱਥੀ ਖੋਲ ਲਓ
ਵਿਕਰਮ।
ਹਾਂਜੀ।
ਹੈ ਵਿੱਚ ਹੀ ਤੇ
ਹੱਥ ਹੋਰ ਰੱਖ ਦਿਓ, ਰੱਖ ਦਿਓ।
ਹਾਂ ਵੀ ਦੂਆ ਵੀ ਖੋਲ।
ਆ ਹਾਰ ਦੀ ਲਾਉਣਾ ਸੋਹਣੀ, ਇਹਨੇ ਹਾਰ ਕਿਉਂ ਨਹੀਂ ਲਾਇਆ?
ਲਾਉਣ
ਲਾਉਣ ਲੱਗੇ
ਸਾਲ ਹੋ ਗਏ ਕੰਗੇ
ਲੱਗੇ ਬਸ।
ਬਸ।
ਤਾਂ ਖੋਲ ਲੈਂਦੇ ਆ।
ਨਹੀਂ, ਇਹਦੀ ਆ ਜਦੋਂ ਪੱਗ ਲਾਈ ਉਦੋਂ ਹਾਰ ਲਾ ਦਿੰਦੇ।
ਪੱਗ ਤਾਂ ਫੇਰ ਅਸੀਂ ਲਾਤੀ ਅੱਗੇ, ਹੁਣ ਲਾਉਣੀ ਆ।
ਨਹੀਂ ਨਹੀਂ, ਏਦਾਂ ਨਹੀਂ ਕਰਨਾ। ਜਠੇਰੇ ਨਹੀਂ ਮਨਾਉਣੇ ਹੁਣ।
ਚੱਲ।
ਹੁਣ ਆਟਾ ਵੀ ਨਾ
ਕੁੜੀਏ ਬਾਅਦ ਚ ਲਾਉਣਾ ਸੀ ਹਾਰ।
ਉਹ ਕਹਿੰਦੀਆਂ ਲਾ ਦੋ।
ਲੈ ਹਜੇ ਤਾਂ ਘੇ ਪਾਉਣਾ ਹਜੇ ਬੜੇ ਬੜੇ
ਘੇ ਪਾਓ। ਪਾਓ ਕਿਉਂ?
ਕੇ ਪਾ ਪੁੱਤ, ਪਾ।
ਰਾਣੇ
ਕੱਚ ਪਾਉਣੀ ਆ, ਆਟੇ ਚ ਪਾਉਣੀ ਆ?
ਪਹਿਲਾਂ ਕੁੜੀ ਮੁੰਡੇ ਤੋਂ ਪਵਾ।
ਆਟੇ 'ਚ ਪਾਉਣੀਆਂ।
ਨਹੀਂ, ਗਿਆਰੀ ਉਹ ਕਰ ਉਹਦੇ।
ਗਿਆਰੀ ਚ ਪਾਓ ਪਹਿਲਾਂ, ਪੰਜ ਵਾਰੀ ਗਿਆਰੀ ਚ ਪਾਓ।
ਆ ਪਾਵੋ ਪਾਵੋ, ਗਾਹ ਨੂੰ
ਗਿਆਰੀ ਉੱਤੇ ਪਾਓ।
ਆਹ ਦੇਖੋ, ਜੁੱਤੀ ਚੱਕ ਲਈ ਇਹਨੇ।
ਦੀਵਾ ਕਰ ਲਵੇ ਥੋੜੇ ਜਿਹੇ।
ਵਾਰੀ ਗਿਆਰੀ।
ਗਾਹ ਨੂੰ ਕਰ ਲਓ ਥੋੜੇ ਜਿਹੇ ਦੀਵੇ।
ਨਹੀਂ, ਕੱਲੇ ਕੱਲਾ ਪਾਓ।
ਤੂੰ ਪਹਿਲਾਂ ਪਾ ਪੰਜ ਵਾਰੀ।
ਆ
ਪੰਜ ਉੱਤੋਂ
ਪਾ ਪਾ
ਪੰਜ ਪੰਜ ਬੇਰੀ ਪਾਵੋ।
ਉੱਥੇ
ਓਹੋ।
ਖੁੱਲ ਗਏ।
ਪਾ ਪਾ, ਕੋਈ ਨਹੀਂ, ਜਠੇਰੇ ਬੜੇ ਵਡੇਰਿਓ।
ਉਹ ਸਾਬੀ ਤੂੰ ਤਾਂ ਉਹ-
ਪਾਣੀ ਰੱਖ ਕੇ ਆਇਆ ਉੱਪਰ ਬੰਨਦਾ ਉਹਨੂੰ।
ਪਾ ਪੁੱਤ ਪੰਜ ਵਾਰੀ।
ਤੂੰ ਵੀ ਪਾ ਮਮਤਾ ਲੱਗਣੀ।
ਜਿੱਦਾਂ ਮਰਜ਼ੀ ਘੇ ਪਾ, ਹੱਥ ਨਾ ਪਾ ਕੇ।
ਪਾ ਪਾ, ਕੋਈ ਨਹੀਂ।
ਹੱਥ ਨਾ ਪਾਓ ਕਹਿੰਦੇ।
ਮੰਮੀ ਤੇਰੀ ਕੰਜੂਸਣੀ ਨਹੀਂ, ਖੁੱਲਾ ਹੱਥ।
ਖੁੱਲਾ ਕਰ,
ਖੁੱਲਾ ਹੱਥ ਪਾ।
ਨਹੀਂ,
ਖੁੱਲਾ ਕਰ।
ਪਾ ਦੇ ਪਾ ਦੇ ਪਾ ਦੇ, ਕੋਈ ਨੀ,
ਕੋਈ ਨਹੀਂ, ਕੋਈ ਨਹੀਂ।
ਆ ਆ ਬਾ ਠੀਕ ਹੈ, ਠੀਕ ਹੈ।
ਪਾ ਦੇ ਪਾ ਦੇ ਪਾ ਦੇ, ਕੋਈ ਨੀ।
ਚੱਲ ਬਈ।
ਭਾਬੀ ਧਿਆਨ ਨਾਲ,
ਦੋ,
ਮੈਂ ਨਾ ਐਤਵਾਰ ਕੀਤਾ ਵਾ, ਖੁੱਲਾ ਹੀ ਪਾਇਆ।
ਤਿੰਨ,
ਉਹ ਮਗਦਾ ਪਿਆ ਕੋਲਾ।
ਹੋਰ ਮਗਣਾ।
ਗੋਲੀ ਡੋਲ ਦੋ।
ਕੋਈ ਨਹੀਂ, ਮੰਮੀ ਨਹੀਂ
ਨਹੀਂ, ਹੱਥ ਲੱਗ ਗਿਆ ਉੱਤੇ।
ਚਾਰ,
ਕੰਜੂਸਣੀ ਤੂੰ ਨਾ ਮੇਰੀ।
ਨੋ ਨਾ ਵੀ ਨਹੀਂ ਹੋਣਾ।
ਪੰਜ ਬੇਰੀ, ਪੰਜ ਬੇਰੀ।
ਚਾਰ ਹੋਈਆਂ।
ਇੱਕ ਬੇਰੀ ਹੋਰ।
ਚਾਰ ਹੋਈਆਂ ਉਹ।
ਉਹ ਨਹੀਂ। ਇੱਕ ਵਾਰੀ ਹੋਰ ਪੁੱਤ ਪਾ।
ਚਾਰ।
ਆ ਪੁੱਤ ਆਟਾ ਰੱਖ, ਆਟਾ ਰੱਖ ਪੰਜ
ਇੱਕ ਚਮਚਾ ਵੀ ਗਿੰਦੇ ਵਾ।
ਆਟਾ ਰੱਖ ਭਲਾ ਮੁੰਡੇ ਕੋਲ ਖਾ।
ਵਾਰੀ।
ਆਟਾ ਆਹੋ।
ਹੁਣ ਉਹਦੇ ਹੱਥ ਲਿਬੜਿਆ ਨਾ।
ਕੋਲੀ ਡੋਲ ਦੋ।
ਜ਼ਿਆਦਾ ਪਾ ਦੇ ਆਟਾ, ਜ਼ਿਆਦਾ ਪਾ ਦੇ, ਪਾ ਮੁੱਠ ਭਰ ਕੇ।
ਭਾਬੀ ਜ਼ਿਆਦਾ ਪਾਓ।
ਉਹ ਸਰਫਾ ਨਹੀਂ ਕਰਨਾ।
ਆਹੋ।
ਇੱਕ,
ਦੋ ਹੋਏ ਆ।
ਉਹ ਜਿੱਦਾਂ ਕਹੀ ਜਾਣਾ
ਮੈਂ ਕਿਹਾ
ਗਿਣਤੀ ਫੜਾਈ ਜਾਂਦੇ
ਏਦਾਂ ਵੀ ਨੀ ਆਪਾਂ ਕਰਨੀ।
ਤਿੰਨ।
ਨਹੀਂ।
ਨਹੀਂ, ਮੈਂ ਕਿਹਾ ਜ਼ਿਆਦਾ ਪਾਉਂਦੇ ਦੋ ਗਿਣਦਾ ਨਾ।
ਜਿੱਦਾਂ ਕਹੀ ਜਾਣੀ ਆਪਾਂ ਉਦਾਂ ਵੀ ਨੀ।
ਕੋਈ ਨੀ ਕੋਈ ਨੀ ਕੋਈ ਨੀ। ਪਾ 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 ਪਾ, ਕੋਈ ਨੀ।
ਪੰਜ।
ਚੱਲ ਸਿੱਧੇ ਸਰੀਰ ਪਾ ਤੂੰ ਵੀ।
ਚੱਲ ਤੂੰ ਵੀ ਪਾ ਪੁੱਤ।
ਹੋਰ ਤੁਸੀਂ ਪਾ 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 ਪਾ।
ਭਾਈ ਤੂੰ ਉੱਤੋਂ ਵੀ ਘੱਟ ਰਹੀ ਇਨਕ ਚੁਟਕੀ ਜੀ।
ਜਿੱਦਾਂ
ਇੱਕ,
ਤੇ
ਲੈ ਲੈ।
ਉਹ ਤਾਂ ਅੱਗੇ
ਚੁਟਕੀ ਭਾਜੀ,
ਦੋ,
ਕੰਜੂਸੀ।
ਚੁਟਕੀ ਚੁਟਕੀ।
ਉਹ ਹੁਣੇ ਹੀ ਆ ਲੈ।
ਤਿੰਨ,
ਉਹ ਪਤਾ ਕੀ ਗੱਲ, ਪੇਟ ਆ।
ਫੋਰ, ਪੰਜ।
ਲੈ ਲੈ ਲੈ।
ਪੰਜ।
ਪਾਓ,
ਦੇਖੋ ਮੱਥਾ।
ਚਲੋ ਜੀ,
ਤੁਸੀਂ ਵੀ ਪਾਓ, ਸਾਨੂੰ ਵੀ ਪਾ ਲੈਣ
ਨੇ ਤੁਸੀਂ ਵੀ ਆਟਾ ਪਾਓ, ਆਟਾ ਪਾਓ।
ਵਾਹਿਗੁਰੂ।
ਦਿਓ। ਸਾਨੂੰ ਪਾ ਲੈਣ।
ਇਹ ਨਹੀਂ ਪਾਉਣਾ ਰਾਣੀ ਮੀਨਾ ਪਾ ਦੂਗਾ ਤੂੰ ਵੀ।
ਪਾਓ ਪਾਓ। ਰਾਣੀ
ਚੱਲ ਮੁੰਡਾ ਕੋਲ।
ਤਾਈ ਕੀ ਕਹੀ ਜਾਂਦੀਆਂ? ਹਾਂ।
ਪਾਵੋ ਪਾਵੋ
ਮਾਸੀ ਫੇਰ ਤੇ ਜਾਣਾ।
ਪਾਓ ਪਾਓ। ਹੋਰ ਉਹਨੂੰ ਬਿਠਾ ਕੁੜੀ ਨੂੰ ਵੀ।
ਪਾਵੋ ਪੁੱਤ। ਪਾ ਦੇ ਮੋਟੀ ਨੂੰ ਬਿਠਾ ਲਾ ਬਿਠਾ। ਬਥੇਰੇ ਮਿਹਰ ਕਰਨ।
ਜਠੇਰੇ ਸਾਡੇ ਦੇ ਲਾ ਦਬਾ ਦਬ ਦੇ ਲਾ ਹੋਵੇ।
ਹੋਰ
ਹਾਂ, ਦਬ ਦਬ।
ਬਥੇਰੇ ਮਿਹਰ ਕਰਨ।
ਮੈਂ ਕਿਹਾ ਦਬਾ ਦਬ ਦੇ ਲਾ।
ਸਿਆਲ ਥੋੜਾ।
ਇੰਨੀ ਧੁੱਪ ਚ ਸੂਰਜ ਉਹਦੇ ਸੂਰਜ।
ਇਹ ਜੂਨ ਮਹੀਨਾ ਚੱਲਣ ਦਿਆ।
ਦੇਖੋ ਮੱਥਾ।
ਪਾਈ ਸ਼ਰਟ ਪਰ ਸਾਰਾ।
ਹਜੇ ਨੀ ਉੱਠਣਾ, ਹਜੇ ਪਾਣੀ ਆਇਆ ਦੋਇਆ ਕਰਨਾ।
ਪਾਣੀ ਆਂਦਾ ਹੀ ਨਹੀਂ।
ਉਹਨਾਂ ਦੇ ਬਣਾਓ ਲੋਕ।
ਜੁੱਤੀ ਚੱਕੀ ਆਪਾਂ, ਪੈਸੇ ਲੈਣੇ ਆ।
ਹੋਰ ਸਾਰੇ, ਹੋਰ ਸਾਰਾ ਸਾਰਾ ਪਾ ਦੇ।
ਸਾਰੇ ਸਾਰੇ ਹੀ
ਲੈ, ਕੋਮਲ ਜੀ ਆ ਗਏ ਉਧਰ ਸਾਹਮਣੇ, ਉਹ ਦੇਖੋ ਐਕਸ ਯੂ ਵੀ ਚ। ਲਓ ਜੀ।
ਟੌਰ ਦੇ ਆਉਂਦੇ ਹੁੰਦੇ ਇਹ।
ਵਧੀਆ ਬੰਦੇ।
ਲੋ ਪੁੱਤ, ਸਿੱਕੀ ਨਿੱਕੀ ਤੋਂ ਮੱਥਾ ਟੇਕੋ।
ਹੋਰ ਮੱਥਾ ਟੇਕੋ।
ਕੀ ਤਾੜੀਆਂ ਮਾਰੀਆਂ ਨਾ।
ਮੈਂ ਦੇਖੀ ਨੀ ਕਦੇ ਕੀ ਹਿਸਾਬ ਦਾ ਹੁੰਦਾ ਇਹਨਾਂ
ਲੱਗ ਜਾਣਾ ਪਤਾ, ਦੇਖੀ।
ਜੋ ਮੂੰਹ ਮੰਗੀ।
ਉਹ ਆ ਗਏ ਉਧਰ ਕੋਮਲ ਹੋਣੀ।
ਤੁਹਾਡੇ ਵੀ ਇਹ ਆਏ ਸੀ?
ਉਹਨਾਂ ਦੇ ਜਾਣ ਦੇ ਵਧੀਆ ਆਪਣੇ ਨਾਲ ਵਧੀਆ।
ਹੂੰ।
ਲੈ ਬਣਾ
ਲੈ ਕਾਕਾ, ਤੂੰ ਵੀ ਦੇ
ਦੇ ਦੇ ਜਾ, ਦੇ ਕੇ ਆ, ਪੈਸੇ ਦੇ ਕੇ ਆ ਉਹਨਾਂ ਨੂੰ।
ਪੈਸੇ ਨਿਆਣਿਆਂ ਨੂੰ ਦੇਣੇ ਆ ਫਿਰ।
ਕਾਈ ਨੇ ਕਰਨੀ ਹੈਗੀ।
ਪੁੱਤ ਚੱਕ।
ਕਹਿੰਦਾ ਪਾ ਚੱਪਲ ਪਾਓ।
ਖੋਲ ਦੋ।
ਛੱਡ ਦੇ ਹੁਣ ਵਿਕਰਮ, ਕਿਰਪਾਨ ਫੜ।
ਪਾਣੋ ਪਾ।
ਫੜਾ ਦੋ ਕਿਰਪਾਨ, ਮਾੜੇ ਫੋਟੋ ਖਿੱਚ ਕੇ ਪੰਜ।
ਜੁੱਤੀ ਦਿਓ।
ਹੂੰ
ਲਾ
ਦੇ ਦੇ ਜੁੱਤੀ ਪੁੱਤ।
ਨਹੀਂ ਦੇਣੀ।
ਹੂੰ।
ਆ ਕਿਹਦੇ ਪਈ ਆ, ਕਿਹਦੇ ਪਈ ਆ?
ਹੂੰ
ਤੂੰ ਵੀ ਰਹਿ।
ਹੂੰ।
ਉਹ ਪ੍ਰੀਤ, ਪ੍ਰੀਤ ਵੀ ਲਾ।
ਤੂੰ ਮਦਦ ਤੂੰ ਮਦਦ ਕਰਦੀ ਆ।
ਉਹ ਤੇ ਲੱਗਦਾ ਅਗਲੇ ਲੈਣਾ ਆ।
ਬਾਬੀ ਆ ਲਾਗ ਬੰਦਾ ਹੁੰਦਾ ਏਦਾਂ ਨਹੀਂ ਇੱਕ
ਤਾਂ ਦੇਣਾ ਹੀ ਪੈਣਾ ਬੇਬੀ।
ਮਮਾ ਰਸਮ ਹੀ ਹੁੰਦੀ ਬਾਈ ਮਾਰ, ਮੈਨੂੰ ਨਹੀਂ ਪਤਾ। ਲਾਓ ਜੁੱਤੀ ਕਿਹਦੀ ਆ, ਲਾ ਲਓ।
ਲਾਓ ਵੀ ਲਾਓ, ਜੁੱਤੀ ਲਾਓ।
ਹਾਂ, ਚੱਲ ਚੱਲ ਆਪ ਚੱਕ ਲਾ।
ਹਲੋ।
ਉਹ ਬੱਲੇ, ਹੈਲੋ ਜੀ, ਹੈਲੋ ਹੈਲੋ ਹੈਲੋ, ਤੁਹਾਡੀਆਂ ਹੀ ਆ ਪਰ ਆਉਂਦੀਆਂ ਆ ਹੈ। ਨਹੀਂ, ਉਹ ਬਸ ਪੰਜ ਸੌ ਰੁਪਏ ਬਹੁਤ ਆ। ਨਹੀਂ ਨਹੀਂ, ਆ ਦੇ ਢਾਈ ਢਾਈ ਸੌ ਆ ਗਏ ਇਹਨਾਂ ਦੇ।
ਤੂੰ ਨੀ ਮੇਰੇ ਦੇਰ ਨੇ ਬੋਲਣਾ।
ਤੇ ਸੁਖਵੀਰ ਹੈ।
ਮੈਂ ਆ ਵੀ ਮੇਰੇ ਦੇਰ ਆ।
ਅਸੀਂ ਦੋਨਾਂ ਨੇ ਕਰ ਲੈਣੇ।
ਉਹਨੇ ਕਿਤੇ ਕਰਨੇ, ਉਹਨੇ ਕੱਲ ਦਾ ਘਾਟਾ ਪੂਰਾ ਕਰਨਾ।
ਉਹ ਨਹੀਂ ਯਾਰ, ਨਹੀਂ। ਆਪਾਂ ਆਪਾਂ ਅੱਧੇ ਤੇ ਕਰ ਲੈਣੇ। ਕਹਿੰਦਾ ਦੁਨੀਆ ਦਾ ਸਿਰ ਤੇ ਤੇ ਕੀ ਲੈ ਕੇ ਆਇਆ ਮਿੱਤਰਾ? ਆ ਗਈ ਲਿਫਾਫੇ ਚ। ਓਏ ਹੋਏ, ਪੀਜ਼ਾ ਆ ਗਿਆ। ਲੈ ਵੀ ਮਾਸੀ, ਵਿਆਹ ਦਾ ਪੀਜ਼ਾ।
ਪੁੱਤ ਨੂੰ ਦੇ ਦੋ, ਮੈਨੂੰ ਘੁੰਮਣਾ।
ਦੇ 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 ਬੈਠੋ।
ਦੀਦੀ ਨੇ ਮੈਂ ਕਿਹਾ ਤਾਂ ਹੈ ਦੀ।
ਮੱਥੇ ਦਾ ਹੱਥ ਏਦਾਂ ਨਾ ਚੋਰੀ ਕਰਕੇ ਗਿਆ ਹੁੰਦਾ ਘਰੋਂ ਕੋਈ।
ਕਿੱਦਾਂ
ਮੱਥੇ ਹੱਥ ਦਾ ਕਿ ਘਰ ਚੋਰੀ ਹੋਈ ਨਹੀਂ।
ਨਵੀਂ ਭਾਬੀ ਨੂੰ ਪੀਜ਼ਾ ਲੱਗੇ ਖਾਣ।
ਪੁੱਤ, ਮੇਰਾ ਸਿਰ ਬਹੁਤ ਦੁਖਦਾ ਹੈ।
ਜੱਸੀ ਨੇ ਸਰਾਣਾ ਰੱਖਿਆ ਸਿਰ ਤੇ।
ਪਤਾ ਨਹੀਂ ਸਿਰ ਬਹੁਤ ਦੁਖਦਾ।
ਆਹ ਕੱਲ ਸਨੈਪ ਲੱਗਾ ਪਾਉਣ।
ਹੋਰ
ਉਹ ਬੱਲੇ ਭਾਈ, ਆ ਜਾਓ, ਪੀਜ਼ਾ ਖਾਓ।
ਪੀ ਲੈ ਚਾਹ ਤਾਂ ਪੀ ਲਾ। ਪੀਜ਼ਾ ਖਾਓ ਨਾਲੇ।
ਹੈ
ਪੀਜ਼ਾ ਤਾਂ ਖਾਓ।
ਇੱਕ ਦਈਏ ਦੋ?
ਪੀਜ਼ਾ ਖਾਓ।
ਦੋ ਮਿੰਟ।
ਬਾਬਿਆ ਪੰਜ ਵਜੇ ਕਹਿੰਦੀ।
ਸੁੱਖ
ਛੱਡ ਯਾਰ, ਕਰ। ਰੁਕ ਜੋ।
ਆਹ ਤੇ ਬੈਠਾ ਹੈ, ਗੱਲ ਕਰੂਗਾ।
ਪਹਿਲਾਂ ਚ- ਉਹ ਪਹਿਲਾਂ ਚੈੱਕ ਕਰ ਪੂਰੇ ਅੱਠ ਅੱਠ ਹੀ ਨਾ ਵਿੱਚ।
ਤੂੰ ਨਾ ਮੁੰਡੇ ਦੀ ਸੁਣ ਲਓ, ਏਦਾਂ ਹੀ ਕਮੀ ਤੂੰ ਤਾਂ ਪਹਿਲਾਂ।
ਚੱਕ ਲੋ।
ਉਹ ਉਹ ਕਿੱਦਾਂ ਆਉਂਦੀ?
ਕੌਣ ਆਏ? ਕੁਝ ਹੋ ਗਿਆ, ਕੁਝ ਹੋ ਗਿਆ।
ਦੋ ਚੱਲੇ, ਦੋ ਆ ਗਏ।
ਕੌਣ?
ਆ ਗਈ, ਆ ਗਈ ਪ੍ਰੀਤੀ।
ਕੌਣ?
ਬਾਈ ਮਾਰ ਪ੍ਰੀਤੀ ਨੂੰ, ਹੱਥ ਲਾ ਓਏ। ਪ੍ਰੀਤੀ ਬਾਈ ਮਾਰ।
ਬਾਈ ਮਾਰ।
ਸੁੱਤਾ ਉੱਠਿਆ ਨਾ। ਕੌਣ ਆਇਆ?
ਕੌਣ ਆਇਆ ਫਿਰ? ਦੱਸ, ਦੱਸ ਦੇ ਕੌਣ ਆਇਆ।
ਬਾਈ ਕਰ ਦੇ। ਹਾਂਜੀ, ਆ ਜਾਓ। ਪੀਜੇ ਆ ਦੇ।
ਮੇਰੇ ਤੋਂ ਵੀ ਤਾਂ ਹੈਗੇ ਜੀ ਪੈਸੇ, ਮੇਰੇ ਗੂਗਲ ਪੇ 'ਚ ਹੈਗੇ।
ਹੂੰ ਲੱਗਾ ਮੈਂ ਪਿੰਨ ਕੋਡ ਚੇਂਜ ਕਰਨ ਚੱਲਦਾ। ਕਿੱਥੇ ਕਿੱਥੇ ਜਾਂਦੀ?
ਚਾਹ ਪੀਣੀ? ਦੇਖੀ ਜਾਈ, ਮੈਂ ਲੈ ਕੇ ਆਉਂਦੀ।
ਹਮ, ਦਾੜਾ ਕੀ ਕਹਿੰਦੀਆਂ?
ਚਾਹ ਪੀਣੀ, ਚਾਹ ਰੋਟੀ ਵੀ ਨਹੀਂ ਖਾਣ ਦੀ, ਕੀ ਕਰਾਂ ਮੈਂ?
ਸਮਾਲ ਮੰਗਾਇਆ ਨਾ, ਮੈਂ ਲਾਰਜ ਵਾਲਾ ਮੰਗਾਉਂਗੀ।
ਦੇ ਦੇ ਪੁੱਤ ਭਾ ਭਾਮੀ ਦੇ ਦੇ।
ਇੱਥੇ ਵੀ ਅੱਠ ਪੀਸ ਸੀ।
ਕੋਈ ਨਾ, ਉਹ ਚ ਸੋਲਾਂ ਹੋਣਗੇ।
ਆਹ ਨੇ ਆਪਣੀ ਘਰੋਂ ਚੱਕਿਆ ਪੈਕਟ।
ਭੱਜ ਜਾ ਹੁਣ।
ਇਹ ਟਿਸ਼ੂ ਤੇ ਖਾਂਦੀ ਆਈ ਨਿਆਣਿਆਂ ਨੂੰ।
ਹੋਏ ਮੁੰਡੇ, ਮੂੰਹ ਧੋਲਾ।
ਕਹਿਣ ਦੇ ਅਸੀਂ ਨੀ ਧੋਣਾ। ਕੱਲ ਸਰਮਾਲਾ ਦੇਖਿਆ ਕਿੱਦਾਂ ਪੋਲੀ ਵਿੱਚ ਦੀ
ਇੱਧਰ ਆ, ਇੱਧਰ ਆ,
ਚੱਲ ਪਾਸ ਕਰ ਇਹਨੂੰ, ਇਹਨੂੰ ਵੀ ਨੱਪ ਕੇ ਦੇ ਦੇ।
ਇੱਧਰ ਆ।
ਉਹ ਦੇ ਸਾਰੇ ਦਾ ਮੂੰਹ ਸਾਫ਼ ਕਰਦਾ ਸੁੱਖ ਅੱਜ। ਚੱਕ ਆ, ਹੁਣ ਹੁਣ ਹੀ ਸਿੱਖ ਲੈ ਸਾਰਾ ਕੁਝ।
ਟੀਸ਼ੂ ਪੇਪਰ ਸਿੱਧੇ।
ਬੁੱਲ ਕਾ ਸੋਹਣੇ ਉਹਦੇ।
ਸਿੱਧੂ ਮੂਸੇ ਵਾਲਾ ਗਾਣਾ ਸੁਣਾਉਣ ਲੱਗ ਪਿਆ ਉਹ।
ਇਹ ਸਿੱਧੂ ਮੂਸੇ ਵਾਲਾ ਸਿਮਰਨ
ਦੇਖੀ ਦੇਖੀ ਮਨਵੀਰ, ਗਾਣਾ ਸੁਣਾਓ ਗਾਣਾ।
ਕਾਲਾ ਕਹਿੰਦਾ ਮਾੜਾ ਜਿਹਾ ਗਾਣਾ ਸੁਣਾ ਦੇ।
ਨਹੀਂ।
ਟੰਗਿਆ ਗਿਆ ਮੁੰਡਾ, ਟੰਗਿਆ ਗਿਆ। ਸਿਮਰਨ ਸਿਮਰਨ ਅਮਰੀਕਾ ਵਾਲਾ ਕਹਿੰਦਾ ਮੁੰਡਾ ਟੰਗਿਆ ਗਿਆ, ਮੁੰਡਾ ਟੰਗਿਆ ਗਿਆ।
ਕਿੱਦਾਂ ਮਾਸੀ? ਹਾਂ ਹਾਂ, ਕਿੱਥੇ ਟੰਗਿਆ ਤੈਨੂੰ? ਐ ਵੀ ਬੁੜੀਆਂ ਹੁੰਦੀ ਕਹੀ ਜਾਂਦੀਆਂ ਨਾ, ਦੇਖ ਲਾ।
ਨਹੀਂ, ਸਿਮਰਨ ਕਹਿੰਦਾ ਕਹਿੰਦਾ ਮਾਤਾ ਇਹਨੂੰ ਬੜੀ ਜਲਦੀ, ਤੁਸੀਂ ਬੜੀ ਜਲਦੀ ਟੰਗ ਦਿੱਤਾ ਇਹਨੂੰ। ਮੈਂ ਕਿਹਾ ਹੋਰ ਉਹਨਾਂ ਦੀ ਕੁੜੀਆਂ ਸੀ ਦੋ ਜਣੇ।
ਟੰਗਿਆ ਕਿੱਥੇ ਵੀ ਤਾਂ ਪੁੱਛ ਲਾ, ਸਾਨੂੰ ਸਮਝ ਹੀ ਨਹੀਂ ਆਉਂਦੀ।
ਹੈ?
ਕਿੱਥੇ ਟੰਗਿਆ?
ਵਿਆਹ ਕਰਕੇ ਟੰਗਿਆ ਹੀ ਆ, ਲੈ ਦੱਸ ਹੋਰ।
ਲੈ ਅੱਗੇ ਵੀ ਤਾਂ ਵਿਆਹ ਵਾਲਾ ਕੰਮ ਸੀ, ਇੰਨਾ ਘੁੰਮੀਦਾ ਫਿਰੀਦਾ ਸੀ ਅੱਧੇ ਜਣਾ। ਹੁਣ ਹੁਣ ਕਿਹੜਾ ਰਹਿ ਗਿਆ ਵਿਆਹ 'ਚ ਇੱਥੇ?